ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੋਸਟਰ ਤੇ ਲਾਲ ਰੰਗ ਮਲ ਦਿੱਤਾ ਗਿਆ, ਜਿਸ ਨੂੰ ਲੈ ਕੇ ਬੀਜੇਪੀ ਆਗੂਆਂ ਵੱਲੋਂ ਧਰਨਾ ਲਗਾ ਦਿੱਤਾ ਗਿਆ ਅਤੇ ਦੋਸ਼ੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ। ਬੀਜੇਪੀ ਆਗੂਆਂ ਨੇ ਕਿਹਾ ਕਿ ਅਜਿਹੀਆਂ ਹਰਕਤਾਂ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਉਧਰ ਮੌਕੇ ਤੇ ਪਹੁੰਚੀ ਪੁਲਿਸ ਮੀਡੀਆ ਦੇ ਸਵਾਲਾਂ ਤੋਂ ਭੱਜਦੀ ਹੋਈ ਨਜ਼ਰ ਆਈ।
ਚੌਂਕ ਦੇ ਵਿੱਚ ਸਾਡੇ ਜਤਿੰਦਰ ਮਿ- ਜਤਿੰਦਰ ਮਿੱਤਲ ਜੀ ਵਾਈਸ ਪ੍ਰਧਾਨ ਬਣੇ ਸੀਗੇ, ਉਹਨਾਂ ਦੀ ਖੁਸ਼ੀ ਦੇ ਵਿੱਚ ਵਧਾਈ ਦੇਣ ਲਈ ਇੱਕ ਫਲੈਕਸ ਲਗਾਇਆ ਗਿਆ ਸੀਗਾ ਅਨਿਲ ਅਨਿਲ ਭਾਰਦਵਾਜ ਜੀ ਵੱਲੋਂ। ਤੁਸੀਂ ਦੇਖੋ, ਇੰਨੀ ਮਤਲਬ ਇੰਨੀ ਨਖੇਦੀ, ਇੰਨੇ ਬੰਦੇ ਅਹ, ਕਹਿ ਨਹੀਂ ਸਕਦੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਵਿੱਚ ਫੋਟੋ ਲੱਗੀ ਆ, ਤੁਸੀਂ ਇੰਨੇ ਗਿਰ ਗਏ ਹੋ। ਸਾਰੇ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਬਹੁਮਤ ਨਾਲ ਜਿਤਾ ਕੇ ਭੇਜਿਆ, ਤੁਸੀਂ ਅੱਜ ਇੰਨੇ ਗਿਰ ਗਏ। ਇੰਨਾ ਮਤਲਬ ਗੰਦੀ ਹਰਕਤ ਵੀ ਉਹਨਾਂ ਦੇ ਮੂੰਹ- ਤੁਸੀਂ ਦੇਖ ਸਕਦੇ ਹੋ ਫਲੈਕਸ ਦੇ ਉੱਤੇ ਆ ਕੀ ਆ ਮਲਤਾ ਜੀ ਲਾਲ ਜਾ। ਬਾਈ, ਤੁਸੀਂ ਵਿਰੋਧ ਕਰਨਾ ਕਰੋ, ਲੇਕਿਨ ਆ ਵਿਰੋਧ ਕਰਨ ਦਾ ਕੋਈ ਤਰੀਕਾ ਆ? ਇੱਕ ਦੇਸ਼ ਦੇ ਇੱਕ ਸੌ ਤੀਹ ਕਰੋੜ ਲੋਕਾਂ ਨੇ ਜਿਤਾ ਕੇ ਪ੍ਰਧਾਨ ਮੰਤਰੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ, ਨਰਿੰਦਰ ਮੋਦੀ ਜੀ ਨੂੰ। ਤੁਸੀਂ ਇੰਨੇ ਘਬਰਾ ਗਏ ਹੋ, ਵਿਰੋਧੀ ਇੰਨੇ ਘਬਰਾ ਗਏ ਆ। ਹਾਲੇ ਤਾਂ ਪੰਜਾਬ ਦੇ ਵਿੱਚ ਮੋਦੀ ਜੀ ਨੇ ਪੈਰ ਰੱਖਿਆ ਆ, ਲੇਕਿਨ ਜਿੱਦਣ ਉਹ ਪ੍ਰੋਪਰ ਤਰੀਕੇ ਨਾਲ ਆ ਗਏ, ਉਦਣ ਦੱਸ ਦਾਂਗੇ। ਲੇਕਿਨ ਅਸੀਂ ਚੇਤਾਵਨੀ ਦਿੰਦੇ ਹਾਂ ਜਿਨ੍ਹਾਂ ਨੇ ਇਹ ਕੰਮ ਕੀਤਾ ਆ।
ਸੀਸੀ ਕੈਮਰੇ ਦੀ ਭਾਲ ਚੱਲ ਰਹੀ ਹੈ ਜੀ?
ਜੇ ਹਾਂਜੀ, ਚੱਲਦੀ ਪਈ ਹੈ। ਐਸਐਚਓ ਸਾਹਿਬ ਮੌਕੇ ਤੇ ਆਏ ਆ, ਉਹਨਾਂ ਨੂੰ ਦੱਸਿਆ ਗਿਆ ਵੀ ਆਹ ਚੀਜ਼ਾਂ ਹੋਈਆਂ। ਮੈਂ ਵਿਰੋਧੀਆਂ ਨੂੰ ਚੇਤਾਵਨੀ ਦਿੰਨਾ ਆ, ਜੇ ਤੁਹਾਡੇ 'ਚ ਦਮ ਹੈਗਾ ਆ, ਮੈਂ ਫੇਰ ਕਹਿੰਦਾ, ਜੇ ਦਮ ਆਣਾ ਸਿੱਧੇ ਟੱਕਰੋ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇਹ ਵਿਰੋਧ ਨਹੀਂ ਸਹਾਂਗੇ। ਪ੍ਰਧਾਨ ਮੰਤਰੀ ਇਕੱਲੇ ਬੀਜੇਪੀ ਪਾਰਟੀ ਦੇ ਜਾਂ ਸਾਡੇ ਕਾਰਜਕਰਤਾ ਨਹੀਂ, ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਆ। ਆ ਨਖੇਦੀ ਵਾਲੇ ਜਿਹੜੇ ਆ ਕੰਮ ਕਰਦੇ ਫਿਰਦੇ ਆ ਲੁੱਕ ਛਿਪ ਕੇ, ਜਿਹੜੀਆਂ ਦੇਸ਼ ਵਿਰੋਧੀ ਬੰਦੇ ਹੈਗੇ ਆ, ਵੀ ਤੁਸੀਂ ਪ੍ਰਧਾਨ ਮੰਤਰੀ ਜੀ ਨਾਲ ਉਹ ਕਰਦੇ ਆ। ਪ੍ਰਧਾਨ ਮੰਤਰੀ ਦਾ ਦੂਰ ਦੀ ਗੱਲ ਆ, ਅਸੀਂ ਖੜੇ ਆ, ਯੁਵਾ ਮੋਰਚਾ ਡਟ ਕੇ ਖੜਾ ਆ।
ਅਸੀਂ ਅੱਜ ਮੋਤੀ ਨਗਰ ਚੌਂਕ 'ਚ ਬੈਠੇ ਆ। ਇੱਥੇ ਇੱਕ ਬੋਰਡ ਲਾਇਆ ਸੀ ਸਾਡੇ ਜਤਿੰਦਰ ਮਿੱਤਲ ਜੀ, ਉਪਾਧਿਅਕਸ਼ ਪੰਜਾਬ ਦੇ, ਜਦੋਂ ਬਣੇ ਉਹਨਾਂ ਨੂੰ ਵਧਾਈ ਦੇਣ ਲਈ ਬੋਰਡ ਲਾਇਆ। ਉਸ ਬੋਰਡ ਦੇ ਉੱਤੇ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ, ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਤੇ ਸਾਡੀ ਫੋਟੋਆਂ ਤੇ ਤੁਸੀਂ ਦੇਖ ਸਕਦੇ ਹੋ, ਦੇਸ਼ ਦਰੋਹੀ ਪੰਜਾਬ ਦੇ ਜਿਹੜੇ ਲੋਕ ਪੰਜਾਬ ਦਾ ਅਮਨ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ, ਉਹਨਾਂ ਲੋਕਾਂ ਨੇ ਕਿੰਨੀ ਗੰਦੀ ਸ਼ਰਾਰਤ ਕੀਤੀ ਹੈ। ਸਾਰੇ ਹੀ ਫੋਟੋਆਂ ਤੇ ਰੰਗ ਲਾਇਆ ਗਿਆ ਤੇ ਅਸੀਂ ਇੱਥੇ ਬੈਠੇ ਹਾਂ। ਅਸੀਂ ਕੰਪਲੇਂਟ ਦਿੱਤੀ ਹੈ, ਹੁਣ ਅਸੀਂ ਬੈਠੇ ਸੰਘਰਸ਼ ਕਰ ਰਹੇ ਹਾਂ ਕਿ ਅਸੀਂ ਐਫ ਆਈ ਆਰ ਕਰਾਣੀ ਹੈ ਇਹਨਾਂ ਲੋਕਾਂ ਤੇ ਜਿਹੜੇ ਪੰਜਾਬ ਦੇ ਦੁਸ਼ਮਣ ਨੇ। ਇਹਨਾਂ ਨੂੰ ਕੜੀ ਤੋਂ ਕੜੀ, ਸਖਤ ਤੋਂ ਸਖਤ ਕਾਰਵਾਈ ਕਰਾ ਕੇ ਜੇਲ੍ਹ ਦੇ ਅੰਦਰ ਸਟਾਵਾਂਗੇ।
ਸਰ, ਕਿਹੜਾ ਰੰਗ ਲਾਇਆ?
ਇਹ ਲਾਲ ਰੰਗ ਹੈ ਜੀ, ਤੁਹਾਡੇ ਸਾਹਮਣੇ ਆ, ਬੋਰਡ ਪਿੱਛੇ ਆ, ਦੇਖੋ ਤੁਸੀਂ ਕਵਰੇਜ ਕਰੋ ਇਹਨਾਂ ਦੀ। ਔਰ ਇਹਦਾ ਕਿੰਨਾ ਗੰਦਾ ਮੈਸੇਜ ਦੇਣਾ ਚਾਹੁੰਦੇ ਆ ਕਿ ਅਸ- ਤੁਸੀਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਮੀਡੀਆ ਰਾਹੀਂ ਕਿ ਤੁਸੀਂ ਰੰਗ ਨਾਲ ਖਿਲਵਾੜ ਕਰ ਸਕਦੇ ਹੋ ਸਾਡੀ ਤਸਵੀਰਾਂ ਨਾਲ ਕਿ ਸਾਡੇ ਦਿਲ ਚੋਂ ਨਰਿੰਦਰ ਭਾਈ ਮੋਦੀ ਨੂੰ ਕੱਢ ਦੋਗੇ, ਭਾਰਤੀ ਜਨਤਾ ਪਾਰਟੀ ਨੂੰ ਕੱਢ ਦੋਗੇ? ਕਦੀ ਵੀ ਨਹੀਂ।
ਮੇਰਾ ਨਾਮ ਜਤਿੰਦਰ ਗੋਰਿਆ ਜੀ, ਐਸਸੀ ਮੋਰਚਾ ਜ਼ਿਲ੍ਹਾ ਦਾ ਮੈਂ ਪ੍ਰਧਾਨ ਆ।
ਭਾਈ, ਕੀ ਮੈਟਰ ਕੀ ਹੈ ਭਾਜੀ?
ਬੜੀ ਹੀ ਮੰਦਭਾਗੀ ਘਟਨਾ ਹੈ ਪੰਜਾਬ ਦੇ ਵਿੱਚ, ਲੁਧਿਆਣਾ ਜ਼ਿਲ੍ਹਾ ਦੇ ਵਿੱਚ ਵਰਧਮਾਨ ਚੌਂਕ ਚੰਡੀਗੜ੍ਹ ਰੋਡ ਤੇ ਅਸੀਂ ਬੈਠੇ ਆ ਵੀ ਕਿਸੇ ਮੂਰਖ ਇਨਸਾਨ ਨੇ, ਕੋਈ ਕਹਿ ਲਓ ਵੀ ਦੇਸ਼ ਵਿਰੋਧੀ ਤਾਕਤ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇ ਮੂੰਹ ਤੇ ਦੇਖੋ, ਜਿਹੜੇ ਪ੍ਰਧਾਨ ਮੰਤਰੀ ਹੁੰਦੇ ਨੇ ਉਹ ਹਮੇਸ਼ਾ ਪੂਰੇ ਦੇਸ਼ ਦੇ ਹੁੰਦੇ ਨੇ, ਉਹ ਕਿਸੇ ਪੋਲੀਟੀਕਲ ਇੱਕ ਪਾਰਟੀ ਦੇ ਨਹੀਂ ਹੁੰਦੇ। ਯਾਰ ਚਲੋ ਅਨਿਲ ਭਾਰਦਵਾਜ ਜੀ ਨੂੰ ਖੁਸ਼ੀ ਹੋਈ, ਸਾਡੇ ਜਤਿੰਦਰ ਮਿੱਤਲ ਜੀ ਪੰਜਾਬ ਦੇ ਮੀਤ ਪ੍ਰਧਾਨ ਬਣੇ, ਉਹਨਾਂ ਨੇ ਖੁਸ਼ੀ ਦੇ ਵਿੱਚ ਬੋਰਡ ਲਵਾਤਾ। ਯਾਰ ਇਹ ਕਿਹੜਾ ਤਰੀਕਾ ਹੋਇਆ ਖੁੰਦਕ ਕੱਢਣ ਦਾ? ਮਤਲਬ ਇਸ ਤਰ੍ਹਾਂ ਤੁਸੀਂ ਲਾਲ ਰੰਗ ਮੂੰਹ ਤੇ ਲਗਾ ਕੇ ਅਨਿਲ ਭਾਰਦਵਾਜ ਜੀ ਦੇ, ਪ੍ਰਧਾਨ ਮੰਤਰੀ ਜੀ ਦੇ, ਹੋਰ ਅਧਿਕਾਰੀ ਨੇ ਇਹਦੇ ਵਿੱਚ, ਉਹਨਾਂ ਦੇ ਲਗਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਇੱਦਾਂ ਤੁਸੀਂ ਬੀਜੇਪੀ ਦਾ ਗ੍ਰਾਫ ਡੇਗ ਦੋਗੇ? ਤੁਹਾਡੇ ਮਨਾਂ ਦੇ ਵਿੱਚ ਇਹ ਬਹੁਤ ਵੱਡਾ ਭੁਲੇਖਾ ਹੈ। ਬੀਜੇਪੀ ਦੀ ਸਰਕਾਰ ਇੱਥੇ ਆਣੀ ਆਣੀ ਹੈ, ਜੋ ਮਰਜ਼ੀ ਕਰ ਲਿਓ। ਔਰ ਜਿਹੜਾ ਤੁਸੀਂ ਇਹ ਕੰਮ ਕੀਤਾ ਤੇ ਤੁਹਾਨੂੰ ਅਸੀਂ ਦੱਸ ਦਈਏ ਵੀ ਕੇਂਦਰ ਦੇ ਵਿੱਚ ਸਾਡੀ ਸਰਕਾਰ ਹੈ ਔਰ ਇੱਥੇ ਅਸੀਂ ਪੰਜਾਬ ਦੇ ਵਿੱਚ ਅਸੀਂ ਬਹੁਤ ਮਜ਼ਬੂਤ ਹੈ। ਅਸੀਂ ਜੁੱਤੀਆਂ ਵੀ ਮਾਰਨਾ ਜਾਣਦੇ ਹਾਂ ਤੇ ਕਾਰਵਾਈ ਵੀ ਕਰਾਉਣਾ ਜਾਣਦੇ ਹਾਂ। ਜੇ ਤਾਂ ਉਹ ਸੁਣ ਰਿਹਾ ਸਾਡੇ ਲਾਈਵ ਨੂੰ, ਤੇ ਜੇ ਤਾਂ ਬੰਦੇ ਦਾ ਪੁੱਤ ਹੈਗਾ, ਇੱਕ ਪਿਓ ਦਾ, ਤੇ ਸਾਡੇ ਸਾਹਮਣੇ ਵੈਸੇ ਹੀ ਆ ਜਾ ਪੁੱਤ, ਸਾਡੇ ਸਾਹਮਣੇ ਵੈਸੇ ਹੀ ਆ ਜਾ, ਤੇਰੇ ਜੁੱਤੀਆਂ ਮਾਰਾਂਗੇ, ਤੇਰੇ ਜੁੱਤੀਆਂ ਮਾਰ ਕੇ ਤੈਨੂੰ ਇੱਥੇ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ, ਜੁੱਤੀਆਂ ਮਾਰ ਮਾਰ ਕੇ ਭਜਾਵਾਂਗੇ। ਔਰ ਕਾਰਵਾਈ ਤਾਂ ਅਸੀਂ ਜਿਹੜੀ ਆ ਕਰਾਣੀ ਕਰਾਣੀ ਹੈ।
ਕਿਹੜੀ ਜਗ੍ਹਾ ਲੱਗੀ ਹੈ ਫਲੈਕਸ ਜਿਹੜੀ ਲੱਗੀ ਹੈ?
ਇਹ ਜੀ ਆਪਣਾ ਬੱਤੀ ਸੈਕਟਰ ਦੇ ਕੋਲ ਹੈ ਜੀ, ਬੱਤੀ ਸੈਕਟਰ ਲੁਧਿਆਣਾ ਦੇ ਵਿੱਚ, ਵਰਧਮਾਨ ਸਟੀਲ ਦੇ ਬਿਲਕੁਲ ਸਾਹਮਣੇ ਚੰਡੀਗੜ੍ਹ ਰੋਡ ਤੇ ਜੀ।
ਤੇ ਹੁਣ ਇਹ ਫਲੈਕਸ ਲੱਗੀ ਰਹੂਗੀ ਕਿ ਇਹਨੂੰ ਉਤਾਰਿਆ ਜਾਊਗਾ?
ਨਹੀਂ, ਫਲੈਕਸ ਨੂੰ ਉਤਾਰਾਂਗੇ ਜੀ, ਪੁਲਿਸ ਮੁਕੱਦਮੇ ਦੇ ਵਿੱਚ ਜਿਹੜੀ ਫਲੈਕਸ ਦਵਾਂਗੇ। ਇਹ ਪੁਲਿਸ ਪ੍ਰਾਪਰਟੀ ਹੈ ਇਸ ਟਾਈਮ, ਕਿਉਂਕਿ ਗਲਤ ਹੋਇਆ ਬੋਰਡ ਦੇ ਨਾਲ, ਇਹ ਉੱਥੇ ਥਾਣੇ ਦੇ ਵਿੱਚ ਬੋਰਡ ਰਹੇਗਾ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।